ਹਾਂਜੀ।
ਜਸਵੰਤ ਸਿੰਘ ਜੀ।
ਅਹ ਕੀ ਕਾਰਨ ਬਣਿਆ ਅੱਜ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਹੈ?
ਸਾਡੀਆਂ ਠੱਗੀ ਵੱਜ ਗਈ ਸਾਡੇ ਨਾਲ ਬਾਈ ਲੱਖ ਰੁਪਏ ਦੀ।
ਕਿਹਨਾਂ ਵੱਲੋਂ ਕੀਤੀ ਗਈ ਠੱਗੀ?
ਇਹ ਨਵਦੀਪ ਸਿੰਘ, ਪਿਓ ਫਾਦਰ ਦਾ ਨਾਮ ਇਕਬਾਲ ਸਿੰਘ, ਪਿੰਡ ਨਨਕਾਰ, ਜ਼ਿਲ੍ਹਾ ਰਾਮਪੁਰ, ਤਹਿਸੀਲ ਸਵਾਰ, ਉੱਤਰਾਖੰਡ, ਯੂਪੀ।
ਕਿਸ ਤਰੀਕੇ ਨਾਲ ਠੱਗੀ ਵੱਜੀ ਹੈ? ਬਾਹਰ ਜਾਣ ਦੇ ਚਾਂਸਸ ਵਿੱਚ ਆਏਗੇ ਤੁਸੀਂ?
ਹਾਂਜੀ ਹਾਂਜੀ ਸਰ, ਸਾਨੂੰ ਕਹਿੰਦਾ ਸੀ ਕਿ ਤੁਹਾਡੀ ਭਾਬੀ ਨੂੰ ਕੈਨੇਡਾ ਭੇਜ ਦਾਂਗੇ। ਹਾਂਜੀ।
ਤੁਹਾਡੇ ਸੰਪਰਕ ਵਿੱਚ ਕਿਵੇਂ ਆਇਆ ਨਵਦੀਪ ਸਿੰਘ?
ਸਾਡੇ ਇੱਕ ਰਿਸ਼ਤੇਦਾਰ ਵਾ, ਤਾਏ ਜੀ ਦੇ ਲੜਕਾ, ਉਹਨਾਂ ਨਾਲ ਆਉਂਦੇ ਜਾਂਦੇ ਸੀ ਅਤੇ ਇੱਦਾਂ ਹੀ ਸਾਡਾ ਫਰੈਂਡ ਬਣ ਗਿਆ ਸੀ ਵੀ ਯੂਪੀ ਜਾਣ ਆਉਣ ਲੱਗ ਪਏ। ਅਤੇ ਉਹ ਤੋਂ ਬਾਅਦ 'ਚ ਮੈਂ ਇਹ ਨਾਲ ਗੱਲ ਕੀਤੀ ਬਾਹਰ, ਮੈਂ ਵੀ ਖੁਦ ਕਤਰ ਰਹਿੰਦਾ ਸੀ ਅਤੇ ਉੱਥੋਂ ਗੱਲ ਕੀਤੀ ਅਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਕੰਮ ਕਰਾ ਦੂੰਗਾ, ਬਾਈ ਲੱਖ ਰੁਪਈਆ ਲੱਗੂਗਾ। ਠੀਕ ਆ। ਇੰਨੇ ਫਿਰ ਸਾਡਾ ਪੀ ਟੀ ਦਾ ਸਕੋਰ ਦਾ ਪੇਪਰ ਕਰਾਇਆ, ਉੱਥੋਂ ਬਾਅਦ 'ਚ ਤਰਨ ਤਾਰਨ ਪੈਸੇ ਲੈ ਗਿਆ। ਬਾਅਦ 'ਚ ਇਹਨੇ ਜੀ ਐਸ ਸੀ ਵੀ ਤਰਨ ਤਾਰਨ ਨੂੰ ਲੈ ਗਿਆ। ਬਾਅਦ 'ਚ ਇਹਨੇ ਪੀ ਪੀ ਆਰ ਸਾਨੂੰ ਇੱਕ ਆਹ ਜਾਅਲੀ ਦਿੱਤੀ ਆ, ਆਹ ਪੀ ਟੀ ਦੇ ਸਕੋਰ ਵਾ, ਆਹ ਪੀ ਪੀ ਆਰ ਵਾ, ਆਹ ਸਾਡਾ ਮੈਡੀਕਲ ਕਰਾਇਆ ਵਾ। ਠੀਕ ਹੈ ਜੀ। ਆਹ ਇਹਦਾ ਮੁਕੱਦਮਾ ਵੀ ਦਰਜ ਵਾ ਸਿਟੀ ਥਾਣੇ ਦੇ ਵਿੱਚ। ਆਹ ਇਹਨਾਂ ਦਾ ਸਹੁਰਾ ਸਾਹਿਬ ਆ, ਆਹ ਨਵਦੀਪ ਸਿੰਘ ਵਾ, ਆਹ ਵੀ ਨਵਦੀਪ ਸਿੰਘ ਆ, ਆਹ ਇਹਦੇ ਦਫ਼ਤਰ ਦਾ ਵਾ, ਆਹ ਸਾਨੂੰ ਜਾਅਲੀ ਦਿੱਤੀਆਂ ਵਾ ਔਫਰ ਲੈਟਰ।
ਤੁਸੀਂ ਦਫ਼ਤਰ ਦੇਖਿਆ ਸੀਗਾ ਇਹਨਾਂ ਦਾ?
ਨਹੀਂ ਸਰ, ਸਾਡੇ ਨਾਲ ਸਰ ਫੋਨ 'ਤੇ ਸੰਪਰਕ ਰਿਹਾ ਜਿੰਨਾ ਰਿਹਾ।
ਤੁਸੀਂ ਫਿਰ ਜਿਹੜੇ ਪੈਸੇ ਪਾਏ, ਜਿਹੜੇ ਅਕਾਊਂਟ 'ਚ ਪਾਏ ਨੇ?
ਕੁਛ ਮੇਰੀ ਭਾਬੀ ਜੀ ਨੇ ਪਾਏ ਆ, ਕੁਛ ਮੇਰੇ ਬ੍ਰਦਰ ਨੇ ਬਾਹਰੋਂ ਪਾਏ ਆ, ਲੱਖ ਰੁਪਈਆ ਮੈਂ ਕਤਰੋਂ ਪਾਇਆ ਵਾ।
ਅਹ ਤੁਹਾਨੂੰ ਇੰਨੀ ਗੱਲ ਦੀ
ਆਹ ਸਾਰੇ ਪ੍ਰੂਫ ਹੈਗੇ ਸਾਡੇ ਕੋਲ, ਆਹ ਸਟੇਟ ਸਾਰੀਆਂ ਹੈਗੀਆਂ ਭਾਜੀ ਆਹ।
ਤੁਹਾਨੂੰ ਇੰਨੀ ਗੱਲ ਦੀ ਜਾਣਕਾਰੀ ਸੀਗੀ ਵੀ ਕੈਨੇਡਾ ਜਾਣ ਵਾਸਤੇ ਪੀਟੀ ਲੱਗਦੀ ਜਾਂ ਆਈਲੈਟਸ ਸਕੋਰ ਲੱਗਦੇ ਨੇ?
ਸਰ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਤਾਂ ਅਸੀਂ ਠੱਗੀ ਕਾਹਤੋਂ ਖਾਂਦੇ? ਸਾਨੂੰ ਝਾਂਸਾ ਦੇ ਕੇ ਅਤੇ ਸਾਡੇ ਨਾਲ ਸਰ ਠੱਗੀ ਕਰ ਲਈ ਬੰਦੇ ਨੇ।
ਤੁਸੀਂ ਕਿਸੇ ਨੂੰ ਪੀਟੀ ਸਕੋਰ ਦਿਖਾਏ ਨਹੀਂ ਫਿਰ ਬਾਅਦ ਵਿੱਚ?
ਸਰ ਜਿੱਦਣ ਸਾਨੂੰ ਇਹਦਾ ਰਿਜ਼ਲਟ ਆਇਆ ਵਾ, ਸਾਨੂੰ ਸਿਰਫ ਸਿਰਫ ਅੱਜ ਤੱਕ ਸਰ ਇਹਨੇ ਫੋਟੋ ਹੀ ਸਾਨੂੰ ਦਿਖਾਈ ਆ, ਹੋਰ ਕੁਛ ਸਾਨੂੰ ਓਰੀਜਨਲ ਪ੍ਰੂਫ ਦਿੱਤਾ ਨਹੀਂ ਕੋਈ।
ਅਹ ਕੀ ਲੱਗਦਾ ਕਿ ਤੁਹਾਨੂੰ ਪਤਾ ਕਿ ਪੀਟੀ ਜਿਹੜੀ ਆਸਟ੍ਰੇਲੀਆ ਜਾਣ ਵਾਸਤੇ ਵਰਤੀ ਜਾਂਦੀ, ਨਾ ਕਿ ਕੈਨੇਡਾ ਵਾਸਤੇ?
ਸਰ ਉਹ ਟਾਈਮ 'ਤੇ ਸਾਨੂੰ ਪਤਾ ਨਹੀਂ, ਜੇ ਪਤਾ ਹੁੰਦਾ ਅਸੀਂ ਇਹੋ ਜਿਹਾ ਕੰਮ ਹੀ ਕਾਹਤੋਂ ਕਰਦੇ।
ਅਹ ਕੀ ਲੱਗਦਾ ਕਿ ਹੁਣ ਜਿਹੜਾ ਜਿਹੜਾ ਨਵਦੀਪ ਸਿੰਘ ਤੁਹਾਡੇ ਸੰਪਰਕ ਵਿੱਚ ਹੈ ਹੁਣ?
ਸਰ ਅਸੀਂ ਤਿੰਨ ਵਾਰੀ ਖੁਦ ਉਹਦੇ ਘਰ ਵੀ ਜਾ ਚੁੱਕੇ ਹਾਂ, ਸਾ ਆਪਣੇ ਰਿਸ਼ਤੇਦਾਰਾਂ ਦੇ, ਤਾਏ ਜੀ ਦੇ ਸਾ, ਪਰ ਉਹ ਨਹੀਂ, ਉਹ ਬੋੜਦਾ ਨਹੀਂ ਉਸ ਜਗ੍ਹਾ 'ਤੇ। ਇੱਕ ਟਾਈਮ ਆਇਆ ਸੀ, ਅਸੀਂ ਤਿੰਨ ਚਾਰ ਜਣੇ ਮੁੰਡੇ ਗਏ ਸੀ ਅਤੇ ਉੱਥੇ ਟੋਟਲ ਅਸੀਂ ਬਾਈ ਲੱਖ ਆਪਣਾ ਬਣਾਇਆ ਸੀ। ਉਹਨਾਂ ਦਾ ਨਵਦੀਪ ਦਾ ਪ੍ਰਾਹੁਣਾ ਉਹ ਕਹਿੰਦਾ ਚਲੋ ਠੀਕ ਆ, ਤੁਸੀਂ ਬਾਈ ਲੱਖ ਦੱਸਤਾ, ਇਹ ਵੀ ਸਵੇਰੇ ਦੱਸ ਦੂ ਤੁਹਾਨੂੰ ਕਿੰਨਾ। ਚਲੋ ਸਵੇਰ ਦਾ ਟਾਈਮ ਆਇਆ, ਇਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਬੈਠਾ। ਸਾਨੂੰ ਫਿਰ ਕਹਿੰਦੇ ਕਿ ਅਸੀਂ ਫਿਰ ਸਰ ਚਾਰ ਦਿਨ ਅੱਗੇ ਹੋ ਗਏ ਉੱਥੇ ਰਹਿੰਦਿਆਂ ਨੂੰ। ਅਸੀਂ ਬਾਅਦ 'ਚ ਉੱਥੋਂ ਅਸੀਂ ਵਾਪਸੀ ਦਾ ਕਰ ਲਿਆ। ਬਾਅਦ 'ਚ ਇਹਨੇ ਇਹਦਾ ਮੈਨੂੰ ਉੱਥੇ ਰੇਲਵੇ ਸਟੇਸ਼ਨ 'ਤੇ ਫੋਨ ਆਇਆ, ਕਹਿੰਦਾ ਕੋਈ ਗੱਲ ਨਹੀਂ, ਤੂੰ ਰੁਕ ਜਾ, ਰੁਕ ਜਾ। ਮੈਂ ਨਹੀਂ, ਰੁਕਣ ਦਾ ਫਾਇਦਾ ਕੋਈ ਨਹੀਂ, ਕਿਉਂਕਿ ਸਾਡੇ ਜਿਹੜੇ ਰਿਸ਼ਤੇਦਾਰ ਸੀ ਉਹ ਕਹਿੰਦੇ ਕਿ ਇਹਨੇ ਤੁਹਾਡੇ 'ਤੇ ਮੁਕੱਦਮਾ ਕਰਾਉਣ ਡਿਆ ਵਾ।
ਜਿਹੜਾ ਪੀਟੀ ਦਾ ਸਕੋਰ ਤੁਹਾਨੂੰ ਦਿੱਤੇ ਗਏ, ਹੋਮ ਐਡੀਸ਼ਨ ਦਿੱਤੇ ਗਏ ਆ ਕਿ ਅਕੈਡਮੀ ਜਿਹੜੇ ਆਨਲਾਈਨ ਦਿੱਤੇ ਗਏ ਆ?
ਇਹ ਔਨਲਾਈਨ ਦਿੱਤੇ ਗਏ ਸਰ, ਕਿ ਉਹ ਵੀ ਕਿਸੇ ਦੇ ਘਰ ਬਿਠਾ ਕੇ।
ਅਹ ਕਿਹਨਾਂ ਦੇ ਘਰ ਬਿਠਾ ਕੇ ਅਹ ਕੀਤੇ ਗਏ ਆ?
ਇਹ ਨਿਊ ਅੰਮ੍ਰਿਤਸਰ ਵਾ, ਉਹ ਤੁਹਾਨੂੰ ਘਰ ਵੀ ਲੈ ਜਾਵਾਂਗੇ ਆਪਾਂ।
ਜਿਸ ਤਰ੍ਹਾਂ ਤੁਸੀਂ ਆਫ ਕੈਮਰਾ ਦੱਸ ਰਹੇ ਸੀ ਵੀ ਇੱਥੇ ਵੱਖ-ਵੱਖ ਸਟੇਟਾਂ ਦੇ ਜਿਹੜੇ ਕੋਈ ਪਰਚੇ ਦਰਜ।
ਹਾਂਜੀ ਸਰ, ਵੱਖ ਵੱਖ। ਆਹ ਸਾਡਾ ਮੁਕੱਦਮਾ ਵਾ ਤਰਨ ਤਾਰਨ ਦਾ, ਆਹ ਅਲੱਗ ਸਟੇਟ ਦਾ ਵਾ, ਆਹ ਅਲੱਗ ਸਟੇਟ ਦਾ ਵਾ,
ਕੀ ਕਾਰਨ ਬਣਿਆ ਜਿਹੜਾ ਤੁਹਾਡੇ ਨਾਲ ਅੱਜ ਫਰਾਡ ਜਿਹੜਾ?
ਮੇਰੇ ਨਾਲ ਏਜੰਟ ਨੇ ਠੱਗੀ ਕੀਤੀ ਆ।
ਆਹ ਵੀ ਅਲੱਗ ਸਟੇਟ।
ਮੈਂ ਕੈਨੇਡਾ ਦੀ ਸਟੱਡੀ ਵੀਜ਼ਾ ਫਾਈਲ ਲਗਵਾਈ ਸੀ। ਨਵਦੀਪ ਸਿੰਘ ਨਾਮ ਆ, ਰਹਿਣ ਵਾਲਾ ਰਾਮਪੁਰ ਦਾ ਵਾ ਅਤੇ ਇਸ ਕਰਕੇ ਉਹਨੇ ਮੇਰੇ ਤਿੰਨ ਸਾਲ ਖਰਾਬ ਕੀਤੇ ਆ ਵੀ ਮੈਂ ਤੈਨੂੰ ਕੈਨੇਡਾ ਭੇਜੂੰਗਾ ਸਟੱਡੀ ਵੀਜ਼ੇ 'ਤੇ। ਇਸ ਕਰਕੇ ਉਹਨੇ ਮੈਨੂੰ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ।
ਰਾਮਪੁਰ ਕਿਹੜਾ ਜੀ? ਕਿੱਥੋਂ ਦਾ ਰਾਮਪੁਰ?
ਯੂਪੀ।
ਅ, ਤੁਹਾਨੂੰ ਜਿਹੜੇ ਫੇਕ ਡਾਕੂਮੈਂਟਸ ਦਿੱਤੇ, ਕਿਹੜੇ ਰਾਹੀਂ ਦਿੱਤੇ ਆ? ਡਾਕ ਰਾਹੀਂ ਦਿੱਤੇ ਗਏ ਆ ਕਿ ਪੀਡੀਐਫ ਭੇਜੇ?
P D F P D F ਰਾਹੀਂ ਦਿੱਤੇ ਗਏ ਆ ਮੈਨੂੰ ਫੇਕ ਡਾਕੂਮੈਂਟਸ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹ ਫੇਕ ਹੈਗੇ?
ਮੈਂ ਚੈੱਕ ਕਰਵਾਏ ਸੀ, ਮੈਂ ਆਪ ਵੀ ਦੇਖੇ ਸੀ, ਬਟ ਉਹਨੇ ਮੈਨੂੰ ਕਹਿੰਦਾ ਸੀ ਕਿ ਅਗਾਂਹ ਕਿਸੇ ਨੂੰ ਭੇਜਣੇ ਨਹੀਂ ਆ। ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭੇਜੇ। ਮੈਂ ਆਪ ਹੀ ਆਪਣੇ ਟਰਾਂਸਲੇਟ ਕਰਕੇ ਦੇਖੇ ਸੀ, ਬਟ ਫੇਕ ਡਾਕੂਮੈਂਟ ਸੀ ਸਾਰੇ।
ਤੁਹਾਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਸੀਗਾ?
ਹਾਂਜੀ, ਸਟੱਡੀ ਵੀਜ਼ੇ 'ਤੇ।
ਸਟੱਡੀ ਵਿੱਚ ਆਈਲੈਟਸ ਦਿੱਤੀ ਗਈ, ਕੀ ਦਿੱਤਾ ਗਿਆ?
ਪੀ ਟੀ I ਦਿੱਤੀ ਸੀ, ਔਨਲਾਈਨ ਮੇਰੀ ਪੀ ਟੀ ਕਰਵਾਈ ਸੀ ਉਹਨੇ, ਬਟ ਉਹ ਵੀ ਫੇਕ ਸੀ ਸਾਰੇ ਸਕੋਰਸ।
ਆਨਲਾਈਨ ਕਿੱਥੇ ਹੋਈ ਸੀ? ਤੁਹਾਡੇ ਘਰ ਬੈਠ ਕੇ ਜਾਂ ਬਾਹਰ ਕਿਤੇ ਹੋਈ ਸੀ?
ਨਹੀਂ, ਬਾਹਰ ਕਿਤੇ ਹੋਈ ਸੀ ਮੇਰੀ।
ਅ, ਕੀ ਲੱਗਦਾ ਸੀਗਾ ਜਿਸ ਵਕਤ ਤੁਹਾਡੀ ਪੀਟੀਆਈ ਹੋਏ, ਹੋਰ ਵੀ ਬੱਚੇ ਜਿਹੜੇ ਉਸ ਕਾਲਮ ਦੇ ਵਿੱਚ ਸੀਗੇ?
ਹਾਂਜੀ, ਕਾਫੀ ਸਟੂਡੈਂਟ ਸੀ ਵਿੱਚ, ਉਹਨਾਂ ਨੇ ਵੀ ਨਾਲ ਦੇ ਰਹੇ ਸੀ, ਬਟ ਉਹ ਸਿਰਫ ਇੱਕ ਉਦੋਂ ਦੋ ਨੰਬਰ ਦਾ ਸੀ ਕੰਮ ਕਰ ਰਿਹਾ ਸੀ। ਸਾਰੇ ਫੇਕ ਸੀ ਉਹਨਾਂ ਦੇ ਜੋ ਵੀ ਸਕੋਰ ਸੀ।
ਅ, ਜਿਹੜਾ ਨਵਦੀਪ ਸਿੰਘ, ਜਦੋਂ ਤੁਸੀਂ ਟਰੈਵਲ ਏਜੰਟ ਜਿਹੜਾ ਕਥਿਤ ਦੋਸ਼ੀ ਜਿਹੜਾ ਦੱਸ ਰਹੇ ਹੋ, ਉਹ ਤੁਹਾਡੇ ਸੰਪਰਕ ਵਿੱਚ ਫਿਰ ਕਿਸ ਤਰ੍ਹਾਂ ਆਇਆ?
ਉਹ ਸਾਡੇ ਫੈਮਲੀਸ ਮੈਂਬਰ ਸੀ, ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ, ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਅਤੇ ਤਿੰਨ ਸਾਲ ਮੇਰੇ ਵੇਸਟ ਵੀ ਕੀਤੇ ਆ।
ਤੁਹਾਡੇ ਨਾਲ ਜਦੋਂ ਗੱਲਬਾਤ ਹੁੰਦੀ ਸੀ, ਜਿਹੜੇ ਪੈਸੇ ਤੁਸੀਂ ਉਹਨਾਂ ਨੂੰ ਬਾਏ ਅਕਾਊਂਟ ਦੇ ਵਿੱਚ ਪਾਉਂਦੇ ਸੀਗੇ?
ਹਾਂਜੀ, ਮੈਂ ਔਨਲਾਈਨ ਸੀ ਉਹਨੂੰ ਪਾਉਂਦੀ ਹੁੰਦੀ ਸੀ। ਜਿੰਨੇ ਉਹ ਮੈਨੂੰ ਕਹਿੰਦਾ ਸੀ, ਦਸ ਹਜ਼ਾਰ, ਪੰਜਾਹ ਹਜ਼ਾਰ, ਲੱਖ, ਜਿੰਨੇ ਵੀ ਕਹਿੰਦਾ ਮੈਂ ਉਸੇ ਟਾਈਮ ਉਹਨੂੰ ਪਾਉਂਦੀ ਹੁੰਦੀ ਸੀ।
ਤੁਹਾਨੂੰ ਇਸ ਚੀਜ਼ ਦੇ ਫਿਰ ਜਿਹੜਾ ਵੀਜ਼ਾ ਦਿੱਤਾ ਗਿਆ?
ਨਹੀਂ, ਵੀਜ਼ਾ ਨਹੀਂ ਦਿੱਤਾ ਗਿਆ, ਫੇਕ ਹੀ ਭੇਜਿਆ ਉਹਨੇ ਮੈਨੂੰ ਵੀਜ਼ਾ। ਕੋਈ ਉਹਨੇ ਓਰੀਜਨਲ ਨਹੀਂ ਸੀ, ਸਾਰਾ ਫੇਕ ਸੀ।
ਫਿਰ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਹਾਡੀ ਜਿਹੜੀ ਹੈ ਟਿਕਟ ਵੀ ਕੀਤੀ ਜਾਊਗੀ?
ਹਾਂਜੀ, ਉਹਨੇ ਮੈਨੂੰ ਦਸੰਬਰ ਦੀ ਲਾਸਟ ਵੀਕ ਉਹਨੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਭੇਜ ਦੂੰਗਾ, ਬਟ ਉਹਨੇ ਸਾਨੂੰ ਭੇਜਿਆ ਨਹੀਂ। ਮੇਰੀ ਸ਼ੋਪਿੰਗ ਵੀ ਕਰਵਾ ਦਿੱਤੀ ਸੀ, ਬਟ ਉਹਨੇ ਮੈਨੂੰ ਭੇਜਿਆ ਹੀ ਨਹੀਂ ਹੈ। ਮੇਰਾ ਟਾਈਮ ਖਰਾਬ ਕੀਤਾ ਤਿੰਨ ਸਾਲ।
ਜਿਸ ਵਕਤ ਵੀਜ਼ੇ ਦੀ ਉਹਨਾਂ ਨੇ ਫੋਟੋ ਕਾਪੀਸ ਭੇਜੀ ਹੈ, ਤੁਸੀਂ ਕਿਸੇ ਨਾਲ ਸ਼ੇਅਰ ਵੀ ਕੀਤੀਆਂ ਸੀਗੀਆਂ ਜਾਂ ਦਿਖਾਇਆ ਸੀ ਕਿਸੇ ਨੂੰ, ਚੈੱਕ ਕਰਿਆ?
ਨਹੀਂ, ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤੀ। ਉਹਨੇ ਮਨ੍ਹਾ ਕੀਤਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ, ਕਿਉਂਕਿ ਉਹ ਤਾਂ ਸਾਰਾ ਕੁਝ ਫੇਕ ਸੀ। ਇਸ ਕਰਕੇ ਉਹ ਕਹਿ ਰਿਹਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ।
ਹੁਣ ਉਹਨਾਂ ਵੱਲੋਂ ਕੀ ਤੁਹਾਨੂੰ ਇਹ, ਜਵਾਬ ਦਿੱਤਾ ਜਾ ਰਿਹਾ ਇਸ ਟਾਈਮ?
ਘਰ ਦੇ
ਮੈਂ ਤਾਂ ਇਹੀ ਕਹਿੰਦੀ ਹਾਂ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ।
ਉਹਨਾਂ ਵੱਲੋਂ ਤੁਹਾਨੂੰ ਕੋਈ ਧਮਕੀਆਂ ਵਗੈਰਾ ਵੀ ਆ ਰਹੀਆਂ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ ਧਮਕੀ ਵੀ ਕਾਫੀ ਆਉਂਦੀਆਂ ਰਹੀਆਂ। ਜਦੋਂ ਉਹਨੂੰ ਮੈਂ ਕਹਿਣਾ ਕਿ ਮੈਨੂੰ ਤੂੰ ਭੇਜਦਾ ਕਿਉਂ ਨਹੀਂ, ਮੈਂ ਭੇਜ ਦੂੰਗਾ, ਬਸ ਸਿਰਫ ਟਾਈਮ ਵੇਸਟ ਕੀਤਾ ਉਹਨੇ ਮੇਰਾ ਤਿੰਨ ਸਾਲ, ਭੇਜਿਆ ਨਹੀਂ ਹੈਗਾ ਉਹਨੇ ਮੈਨੂੰ।
ਘਰ ਦੇ ਵਿੱਚ ਜਦੋਂ ਵੀਜ਼ੇ ਵਾਲੀ ਗੱਲ ਹੁੰਦੀ, ਵਿਆਹ ਵਰਗਾ ਮਾਹੌਲ ਬਣ ਜਾਂਦਾ ਘਰ ਦੇ ਵਿੱਚ, ਜਦੋਂ ਉਸ ਟਾਈਮ ਤੇ ਬੜਾ ਚਾਅ ਚੜ੍ਹਿਆ ਹੋਣਾ।
ਹਾਂਜੀ, ਕਾਫੀ ਚਾਅ ਸੀ। ਮੈਂ ਤਾਂ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸ ਦਿੱਤਾ ਸੀ ਕਿ ਵੀਜ਼ਾ ਆ ਗਿਆ, ਵੀਜ਼ਾ ਆ ਗਿਆ, ਬਟ ਮੇਰੇ ਸਾਰੇ ਰਿਸ਼ਤੇਦਾਰ ਵੀ ਮੈਨੂੰ ਕਹਿਣ ਕਿ ਨਹੀਂ, ਇਹ ਫੇਕ ਚੀਜ਼ਾਂ ਵਾ, ਫੇਕ ਵਾ, ਪਰ ਨਹੀਂ, ਇਹ ਤਾਂ ਸਭ ਕੁਛ ਹੀ ਫੇਕ ਹੀ ਨਿਕਲਿਆ, ਸਾਰੇ ਡਾਕੂਮੈਂਟਸ ਸਭ ਕੁਝ ਫੇਕ।
ਸੁ- ਸੁਪਨਿਆਂ ਤੇ ਪਾਣੀ ਫਿਰ ਗਿਆ।
ਹਾਂਜੀ, ਮੇਰੇ ਸਾਰੇ ਸੁਪਨਿਆਂ 'ਤੇ ਪਾਣੀ ਫਿਰ ਗਿਆ।
ਜਿਸ ਤਰ੍ਹਾਂ ਤਰਨਤਾਰਨ ਪੁਲਿਸ ਨੇ ਉਹਨਾਂ ਤੇ ਪਰਚਾ ਵੀ ਦਰਜ ਕਰ ਦਿੱਤਾ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਸਾਡੇ ਜਲਦੀ ਤੋਂ ਜਲਦੀ ਪੈਸੇ।